ਲਓ ਜੀ, ਐਤਕੀ ਮੇਲੇ ਦੀ ਸਟਾਰਟਿੰਗ ਬਹੁਤ ਸ਼ਾਨਦਾਰ ਤਰੀਕੇ ਨਾਲ ਹੋਣ ਵਾਲੀ ਆ। ਬਾਈ ਹੁਣਾਂ ਨੇ ਨਾ ਜਮਾਂ ਐ ਜਿਵੇਂ ਲੰਡਨ ਫਿਰਦੇ ਹੁੰਨੇ ਆ, ਆਹ ਲੰਡਨ ਵਾਲਾ ਬ੍ਰਿਜ ਬਣਾਇਆ। ਆਹ ਵੇਖੋ, ਜਮਾਂ ਜਿਵੇਂ ਲੰਡਨ 'ਚ ਜਿਹੜਾ ਬ੍ਰਿਜ ਆ, ਉਹ ਮੇਲੇ ਦੀ ਸਟਾਰਟਿੰਗ ਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਬਹੁਤ ਸੋਹਣਾ ਵਿਊ ਐ ਐਤਕੀ, ਬਹੁਤ ਡਿਫਰੈਂਟ ਡਿਫਰੈਂਟ ਚੀਜ਼ਾਂ ਆਈਆਂ। ਹਾਂਜੀ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ Maghi mela ਆਉਣ ਵਾਲਾ ਹੈ, ਥੋੜੇ ਦਿਨ ਰਹਿ ਗਏ। ਹਾਂਜੀ, ਆ ਮਾਘੀ ਮੇਲੇ ਗਰਾਊਂਡ ਦੇ ਵਿੱਚ ਐਤਕੀ ਬਹੁਤ ਖਾਸ ਝੂਲੇ ਤੇ ਐਤਕੀ ਬਹੁਤ ਵੱਖਰੀਆਂ ਵੱਖਰੀਆਂ ਚੀਜ਼ਾਂ ਆਈਆਂ, ਜਿਹੜੀਆਂ ਬਾਈ ਜੀ ਇਸ ਵਾਰ ਪਹਿਲੀ ਵਾਰ ਆ ਰਹੀਆਂ। ਇਹੋ ਜਿਹੀਆਂ ਚੀਜ਼ਾਂ ਆਈਆਂ ਜਿਹੜੀਆਂ ਆਪਾਂ ਕਦੇ ਦੇਖੀਆਂ ਹੀ ਨਹੀਂ, ਹਨਾ ਜੀ? ਤੇ ਐਤਕੀ ਬਹੁਤ ਡਿਫਰੈਂਟ ਡਿਫਰੈਂਟ ਚੀਜ਼ਾਂ ਆਈਆਂ ਆਪਣੇ ਮਾਘੀ ਮੇਲੇ ਤੇ, ਬਹੁਤ ਘੈਂਟ ਘੈਂਟ ਚੀਜ਼ਾਂ ਆਈਆਂ ਜਿਹੜੀਆਂ ਕਿ ਇਸ ਵਾਰ ਮਾਘੀ ਮੇਲੇ ਤੇ ਪਹਿਲੀ ਵਾਰ ਆਈਆਂ। ਐਤਕੀ ਐਂਟਰੀ ਵੀ ਬਹੁਤ ਘੈਂਟ ਕੀਤੀ ਗਈ ਹੈ ਮਾਘੀ ਮੇਲੇ ਦੀ, ਠੀਕ ਹੈ। ਬਾਕੀ ਬਹੁਤ ਡਿਫਰੈਂਟ ਡਿਫਰੈਂਟ ਝੂਲੇ ਆਏ ਆ, ਤੁਹਾਨੂੰ ਬਹੁਤ ਜ਼ਿਆਦਾ ਆਨੰਦ ਮਿਲੂਗਾ, ਬਹੁਤ ਤੁਸੀਂ ਇੰਜੋਇਮੈਂਟ ਹੋਵੋਗੇ, ਨਜ਼ਾਰਾ ਆਜੂ ਐਤਕੀ ਮਾਘੀ ਮੇਲੇ ਤੇ। ਬਹੁਤ ਬਹੁਤ ਘੈਂਟ ਚੀਜ਼ਾਂ ਆਈਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਾਘੀ ਮੇਲੇ ਤੇ ਆਪਾਂ ਨੂੰ ਐਤਕੀ ਨਵਾਂ ਕੀ ਦੇਖਣ ਨੂੰ ਮਿਲ ਰਿਹਾ ਜੀ?
ਮਾਘੀ ਮੇਲੇ ਤੇ ਪਹਿਲਾਂ ਤਾਂ ਮੈਂ ਜਿੰਨੇ ਵੀ ਮਾਘੀ ਮੇਲੇ ਦੇ ਵਿੱਚ ਜਿੰਨੇ ਵੀ ਪਬਲਿਕ ਆਏਗੀ, ਮੈਂ ਸਾਰਿਆਂ ਨੂੰ ਨਮਸਕਾਰ ਕਰਦਾ ਤੇ ਉਹਨਾਂ ਦਾ welcome ਕਰਦਾ।
ਹਾਂਜੀ।
ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਉਹਨਾਂ ਦਾ ਸਾਰਿਆਂ ਦਾ ਸਵਾਗਤ ਹੈ।
ਹਾਂਜੀ।
ਜਿਹੜਾ ਇਹ ਠੇਕਾ ਅਸੀਂ ਚੱਕਿਆ ਹੋਇਆ ਵਾ।
ਹਾਂਜੀ, ਇਹ ਸੱਚ ਠੇਕਾ ਕਿੰਨੇ ਦਾ ਚੱਕਿਆ ਤੁਸੀਂ?
ਭੋਲਾ ਸ਼ੰਕਰ ਐਂਡ ਕੰਪਨੀ ਨੇ ਠੇਕਾ ਚੱਕਿਆ ਜੀ 1 ਕਰੋੜ 4 ਲੱਖ ਰੁਪਏ ਦਾ।
1 ਕਰੋੜ 4 ਲੱਖ ਦਾ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਇਸ ਵਾਰ ਪਬਲਿਕ ਦੇ ਲਈ ਅਸੀਂ ਇੱਥੇ ਲੰਡਨ ਬ੍ਰਿਜ ਬਣਾ ਰਹੇ ਹਾਂ।
London bridge.
London bridge, Dubai city, ਉਹਦੇ ਸ਼ਾਟ ਮੇਰੇ ਵੀਰ, ਛੋਟਾ ਵੀਰ Sehajveer ਐਡ ਕਰ ਦੇਗਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਸ਼ਾਟ ਐਡ ਕਰ ਦਾਂਗੇ ਜੀ।
ਤੁਹਾਨੂੰ ਇੱਥੇ ਲੰਡਨ ਬ੍ਰਿਜ ਦਿਖੇਗਾ ਤੇ ਬਕਾਇਦਾ ਤੁਹਾਨੂੰ ਇੱਥੇ ਦੁਬਈ ਸਿਟੀ, ਯੂਨੀਵਰਸਲ, ਬੁਰਜ ਖਲੀਫਾ ਇਦਾਂ।
ਅੱਛਾ, ਬੁਰਜ ਖਲੀਫਾ ਵੀ ਐਤਕੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਇੱਥੇ?
ਤੁਹਾਨੂੰ ਬੁਰਜ ਖਲੀਫਾ ਦਾ ਮਾਡਲ ਇੱਥੇ ਸਾਰੇ ਮਿਲਣਗੇ ਕਿ ਜਿਹੜੇ ਪਬਲਿਕ ਉੱਥੋਂ ਚੱਲ ਕੇ ਆਏਗੀ ਗੇਟ ਤੋਂ, ਉਹਨਾਂ ਨੂੰ ਬਕਾਇਦਾ ਨਾਲ ਇੱਥੇ ਮਤਲਬ ਕਿ ਉਹ ਖੁਦ ਕਹਿਣਗੇ ਕਿ ਵਾਕਈ ਕੋਈ ਚੀਜ਼ ਬਣੀ ਹੋਈ ਹੈ।
ਅੱਛਾ ਜੀ। ਚੀਜ਼ ਬਣੀ ਆ ਵੀ ਕਹਿਣ ਦਾ ਮਤਲਬ ਆ ਜਿਹੜੀ ਉਹ ਟਿਕਟ ਲਾਉਣਗੇ ਉਹਦਾ ਮੁੱਲ ਮਿਲ ਜੂ ਐਤਕੀ। ਬੁਰਜ ਖਲੀਫਾ ਐਤਕੀ ਸੱਚੀ ਮਿਲੂਗਾ ਜੀ?
ਮੈਂ ਦੱਸਦਾ ਉਹਦੀ ਵਜ੍ਹਾ ਕੀ ਹੁੰਦੀ ਹੈ ਕਿ ਜਿਹੜੀ ਪਬਲਿਕ ਆਂਦੀ ਹੈ, ਅੱਜ ਕੱਲ ਹੈਗਾ ਸੋਸ਼ਲ ਮੀਡੀਆ ਦਾ ਯੁੱਗ।
ਹਾਂਜੀ, ਸੋਸ਼ਲ ਮੀਡੀਆ ਦਾ ਯੁੱਗ।
ਅੱਜ ਕੱਲ ਸਭ ਕੋਲ ਮੋਬਾਈਲ ਹੈ ਤੇ ਹਰੇਕ ਬੱਚੇ ਨੂੰ, ਵੱਡੇ ਨੂੰ ਸ਼ੌਂਕ ਹੁੰਦਾ ਫੈਮਿਲੀ ਦੇ ਨਾਲ ਕਿ ਆਪਾਂ ਇੱਥੇ ਆਪਣੀ ਫੋਟੋਆਂ ਕਰਾਉਣੀਆਂ ਫੈਮਿਲੀ ਦੇ, ਤੋਂ ਇਦਾਂ ਦੀ ਤੁਹਾਨੂੰ ਫੋਟੋਆਂ ਬੱਚਿਆਂ ਨੂੰ ਆਣਗੀਆਂ ਕਿ ਉਹਨਾਂ ਦੀ ਯਾਦਗਾਰੀ ਮੇਲਾ ਇਹ ਸਿੱਧ ਹੋਊਗਾ ਤੁਹਾਡਾ ਇਸ ਵਾਰ।
ਵਲੌਗ ਬਣਾਈਏ। ਅੱਛਾ, ਐਦਾਂ ਲੱਗੂ ਜਿਵੇਂ ਫੋਰਨ ਦੇ ਵਿੱਚ ਫੋਟੋ ਕਲਿੱਕ ਕੀਤੀ ਹੁੰਦੀ ਆ।
ਤੁਹਾਨੂੰ ਸਾਰਾ
ਇਹ ਤਾਂ ਮੈਨੂੰ ਲੱਗਦਾ ਆਪਣੇ ਮਾਘੀ ਮੇਲੇ ਤੇ ਪਹਿਲੀ ਵਾਰ ਆ ਰਹੀਆਂ ਜੀ ਇਹ ਚੀਜ਼ਾਂ।
ਮੇਲੇ ਤੇ ਪਹਿਲੀ ਵਾਰ ਆ ਰਿਹਾ।
ਹਾਂਜੀ, ਐਤਕੀ ਬਹੁਤ ਖਾਸ ਖਾਸ ਚੀਜ਼ਾਂ ਆ ਰਹੀਆਂ ਬਾਈ।
ਇੱਥੇ ਇੱਕ ਤੁਹਾਨੂੰ ਫਿਸ਼ ਐਕੁਏਰੀਅਮ ਬਣੇਗਾ, ਸੀ ਵਰਲਡ ਬਣੇਗਾ, ਜਿਹਦੇ ਵਿੱਚ ਅਲੱਗ-ਅਲੱਗ ਕੰਟਰੀ ਦੀਆਂ ਫਿਸ਼ਿਜ਼ ਆਣਗੀਆਂ।
ਠੀਕ ਹੈ। ਅੱਛਾ ਜੀ।
ਜਿਹੜੀਆਂ ਕਿ
ਇਹ ਨਾ ਹਜੇ ਕੰਮ ਚੱਲੀ ਜਾਂਦਾ ਸੀ, ਤੁਹਾਨੂੰ ਦਿਖਾ ਨਹੀਂ ਸਕਦੇ।
ਹਾਂ, ਤੁਸੀਂ
ਅੱਛਾ, ਹਰ ਕੰਟਰੀ ਦੀਆਂ ਫਿਸ਼ਾਂ ਹੋਣਗੀਆਂ।
ਹਰ ਕੰਟਰੀ ਦੀ ਫਿਸ਼ਾਂ ਹੋਣਗੀਆਂ ਇਹਦੇ ਵਿੱਚ, ਜਿਹਦੇ ਵਿੱਚ ਅਲੱਗ-ਅਲੱਗ ਕੰਟਰੀ ਦੀਆਂ ਘੱਟੋ ਘੱਟ 30-35 ਤਰ੍ਹਾਂ ਦੀ ਫਿਸ਼ਿਜ਼ ਹੋਣਗੀਆਂ, ਜਿਨ੍ਹਾਂ ਦੇ ਬਕਾਇਦਾ ਨਾਮ ਹੋਣਗੇ।
ਅੱਛਾ ਜੀ।
ਬੱਚਿਆਂ ਨੂੰ ਵੀ, ਜਿਹੜੇ ਬੱਚੇ ਇੱਥੇ ਆਣਗੇ ਫੈਮਿਲੀ ਦੇ ਨਾਲ, ਉਹਨਾਂ ਲਈ ਵੀ ਇੱਕ ਮਤਲਬ ਇਹ ਇੱਕ ਮੈਸੇਜ ਹੈ ਕਿ ਇਹ ਚੀਜ਼ਾਂ ਹੈਗੀਆਂ।
ਹਾਂਜੀ, ਮੇਲੇ ਤੇ ਐਤਕੀ ਬਹੁਤ ਘੈਂਟ ਘੈਂਟ ਵੱਖਰੀਆਂ ਵੱਖਰੀਆਂ ਚੀਜ਼ਾਂ, ਜਿਵੇਂ ਬਾਈ ਆਪਾਂ ਨੂੰ ਦੱਸੀ ਜਾਂਦਾ, ਬਹੁਤ ਖਾਸ ਖਾਸ ਚੀਜ਼ਾਂ, ਬਹੁਤ ਘੈਂਟ ਘੈਂਟ ਡਿਫਰੈਂਟ ਡਿਫਰੈਂਟ ਝੂਲੇ ਆ ਰਹੇ ਆ।
ਠੀਕ ਹੈ, ਵੀ ਕਹਿਣ ਦਾ ਮਤਲਬ ਆ ਐਤਕੀ ਬਹੁਤ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਮੇਲੇ 'ਚ ਜਿਹੜੀਆਂ ਪਹਿਲਾਂ ਆਪਾਂ ਨਹੀਂ ਦੇਖੀਆਂ। ਨਵੀਆਂ ਚੀਜ਼ਾਂ ਆਪਾਂ ਨੂੰ ਐਤਕੀ ਮੇਲੇ 'ਚ ਬਹੁਤ ਦੇਖਣ ਨੂੰ ਮਿਲਣਗੀਆਂ। ਠੀਕ ਹੈ, ਤੇ ਬਾਕੀ ਅਸੀਂ ਤੁਹਾਨੂੰ ਨਾ ਦਿਖਾ ਨਹੀਂ ਸਕਦੇ, ਮੇਲੇ ਦੇ ਦਿਨ ਤਾਂ ਥੋੜ੍ਹੇ ਹੀ ਰਹਿ ਗਏ, ਪਰ ਤਿਆਰੀ ਚੱਲੀ ਜਾਂਦੀ ਹੈ ਪੂਰੇ ਜੋਰਾਂ ਸ਼ੋਰਾਂ ਤੇ ਆ ਤੁਹਾਨੂੰ ਦਿਖਾ ਸਕਦੇ ਆ। ਠੀਕ ਹੈ, ਉਹ ਲੰਡਨ ਬ੍ਰਿਜ ਆ ਗਿਆ, ਅਸੀਂ ਅੰਦਰ ਖੜੇ ਆ ਮੇਲੇ ਵਾਲੇ ਗਰਾਊਂਡ ਦੇ, ਤੇ ਆਹ ਤੁਸੀਂ ਵੇਖ ਸਕਦੇ ਹੋ ਜੀ। ਠੀਕ ਹੈ, ਪੂਰੀ ਜੋਰਾਂ ਸ਼ੋਰਾਂ ਤੇ ਤਿਆਰੀ ਚੱਲੀ ਜਾਂਦੀ, ਪੂਰੀ ਜੋਰਾਂ ਸ਼ੋਰਾਂ ਤੇ। ਬਾਕੀ ਹੋਰ ਆਪਾਂ ਨੂੰ ਕੀ ਕੀ ਨਵਾਂ ਝੂਲਿਆਂ 'ਚ ਕੋਈ ਨਵਾਂ ਝੂਲਾ ਆਇਆ ਹੋਵੇ?
ਝੂਲਿਆਂ ਦੇ ਵਿੱਚ ਆ ਤੁਹਾਡੇ ਪਿੱਛੇ ਲੱਗਿਆ ਝੂਲਾ ਦੇਖੋ, ਇਹ ਡਬਲ ਕਿਸ਼ਤੀ ਵਾਲਾ 80 ਫੁੱਟ ਦਾ ਝੂਲਾ। ਇਹ ਪੰਜਾਬ 'ਚ
ਅੱਛਾ ਹਾਂ, ਐਤਕੀ ਬਈ ਆਹ ਦੇਖੋ, ਆਹ ਡਿਫਰੈਂਟ ਚੀਜ਼ ਆ, ਆਹ ਡਬਲ ਕਿਸ਼ਤੀ ਐਤਕੀ, ਦੋ ਕਿਸ਼ਤੀਆਂ ਹਨਾ ਜੀ।
ਦੇ ਵਿੱਚ ਪਹਿਲੀ ਵਾਰ ਫਸਟ ਟਾਈਮ ਮੁਕਤਸਰ ਦੇ ਵਿੱਚ ਝੂਲਾ ਲੱਗ ਰਿਹਾ ਜਿੱਥੇ ਦੋ ਕਿਸ਼ਤੀਆਂ ਪੈਰਲਲ ਚੱਲਣਗੀਆਂ।
ਕਿਆ ਬਾਤ ਆ ਜੀ, ਕਿਆ ਬਾਤ ਆ। ਕੋਈ ਨਵੀਂ ਚੀਜ਼ਾਂ ਆਈਆਂ ਹੋਣ ਜੀ, ਕੋਈ ਨਵਾਂ ਝੂਲਾ, ਜਿਵੇਂ ਇੱਕ ਤਾਂ ਕਿਸ਼ਤੀ ਹੋ ਗਈ, ਇਦਾਂ ਕੁਝ ਡਿਫਰੈਂਟ।
ਉਸ ਤੋਂ ਬਾਅਦ ਅੱਜ ਤੱਕ ਮੁਕਤਸਰ ਦੇ ਵਿੱਚ ਜਿਹੜੇ ਝੂਲੇ ਲੱਗਦੇ ਰਹੇ ਉਹ 20 ਔਰ 24 ਸੀਟਰ ਝੂਲੇ ਲੱਗਦੇ ਰਹੇ। ਸਾਡੇ ਇੱਥੇ ਘੱਟੋ ਘੱਟ ਨਾਲ ਅਸੀਂ 28 28 30 30 ਸੀਟਰ ਝੂਲੇ ਲੱਗਣਗੇ, ਚੰਡੋਲ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ।
ਅੱਛਾ, 28 28 30 30 ਸੀਟਰ ਝੂਲੇ।
30 30 ਸੀਟਰ ਦੇ ਚੰਡੋਲ ਲੱਗਣਗੇ, ਵੱਡੇ ਲੱਗਣਗੇ ਇਹ ਵੀ, ਕਿਉਂਕਿ ਇਹਨਾਂ ਦੀ ਹਾਈਟ ਬਹੁਤ ਹੈ ਕਾਫੀ, ਤੁਸੀਂ ਦੇਖ ਸਕਦੇ ਹੋ।
ਠੀਕ ਆ ਜੀ, ਐਤਕੀ ਕੋਈ ਨਵੀਂ? ਹਾਂ, ਤੇ ਆਹ ਐਤਕੀ ਡਿਫਰੈਂਟ ਆ ਜੀ ਆਹ ਚੀਜ਼, ਇਹ ਤਾਂ ਨਾ ਆਪਾਂ ਨੂੰ ਐ ਫੀਲ ਹੋ ਰਿਹਾ ਜਿਵੇਂ ਆਪਾਂ ਕਿਤੇ ਗੋਆ ਗਾ ਕਿਤੇ ਹੋਰ ਫਿਰਦੇ ਹੁੰਦੇ ਆ।
ਬਾਕੀ ਕਿੱਥੇ ਕਿ ਐਰੋਪਲੇਨ ਦਾ ਝੂਲਾ ਹੈਗਾ। ਇਹ ਸਾਰੇ ਇਹਨੂੰ ਡੂਮ ਕਹਿੰਦੇ ਆ। ਇਹਦੇ ਨੀਚੇ ਸ਼ਾਪਸ ਬਣਨਗੀਆਂ ਜਿਹਦੇ ਵਿੱਚ ਲੋਕਾਂ ਦੇ ਕੋਈ ਫੈਮਲੀਆਂ ਘੁੰਮਣ ਆਉਣਗੀਆਂ, ਆਪਣੇ ਲਈ ਖਾਣ ਪੀਣ ਦਾ ਜਾਂ ਆਪਣੇ ਲਈ ਸ਼ਾਪਿੰਗ ਦਾ ਉੱਥੇ ਸਾਰੀ ਦੁਕਾਨਾਂ ਬਣਨਗੀਆਂ ਇਹਦੇ ਨੀਚੇ।
ਡੂਮ। ਹਾਂਜੀ। ਅੱਛਾ, ਐਤਕੀ ਜਿਹੜਾ ਮੇਲੇ ਦਾ ਵਿਊ ਆ ਉਹ ਬਹੁਤ ਡਿਫਰੈਂਟ ਆ ਪਹਿਲਾਂ ਨਾਲੋਂ।
ਕਿਉਂਕਿ ਦੇਖੋ ਪਬਲਿਕ ਨੂੰ ਆ ਕੇ ਕਈ ਜਿਹੜੇ ਪਹਿਲੇ ਠੇਕੇਦਾਰ ਆ ਉਹ ਦੇਖੋ ਐਂਟਰੀ ਲੈ ਲੈਂਦੇ ਆ, ਪਰ ਲੋਕਾਂ ਨੂੰ ਉਹਨਾਂ ਦੇ ਪੈਸੇ ਨਹੀਂ ਵਸੂਲ ਕਰਵਾਉਂਦੇ।
ਹਾਂਜੀ ਹਾਂਜੀ ਹਾਂਜੀ
ਇੱਥੇ ਇਸ ਵਾਰ ਪਬਲਿਕ ਆਏਗੀ ਤਾਂ ਸ਼ਾਇਦ ਅੱਜ ਦੀ ਡੇਟ 'ਚ ਫੋਟੋਆਂ ਕਰਾ ਕੇ ਉਹਨਾਂ ਦੇ ਪੈਸੇ ਪਹਿਲੇ ਆਂਦੇ ਸਾਰ ਬਾਹਰੋਂ ਦੇਖਦੇ ਹੀ ਵਸੂਲ ਹੋ ਜਾਣੇ, ਮੇਲੇ ਦੇ ਵਿੱਚ ਤਾਂ ਆਉਣ ਦੀ ਬਾਅਦ ਦੀ ਗੱਲ ਆ।
ਹਾਂਜੀ। ਅੱਛਾ ਜੀ,
ਔਰ ਜਿੰਨੇ ਵੀ ਇੱਥੇ ਦਰਸ਼ਕ ਆਣਗੇ ਦੇਖਣ, ਬੱਚੇ ਫੈਮਲੀਆਂ ਨਾਲ, ਵੱਡੇ ਬੁੜੇ, ਸਭ ਦਾ ਮਨੋਰੰਜਨ ਇੱਥੇ ਹੋਏਗਾ ਔਰ ਸਾਰੇ ਖੁਦ ਕਹਿਣਗੇ ਕਿ ਵਾਕਈ ਮੁਕਤਸਰ ਦੇ ਵਿੱਚ ਮੇਲਾ ਲੱਗਿਆ।
ਹਾਂ।
ਬਿਲਕੁਲ ਉੱਦਾਂ ਦਾ ਹੂ ਬਹੂ ਬਣੇਗਾ। ਪਬਲਿਕ ਇੱਦਾਂ ਹੀ ਉੱਪਰੋਂ ਰੈਂਪ ਚੜ੍ਹ ਕੇ ਜਿਵੇਂ ਪਹਾੜਾਂ ਤੇ ਚੜ੍ਹ ਕੇ ਜਾਂਦੇ ਹਾਂ ਆਪਾਂ,
ਅੱਛਾ, ਪਹਾੜਾਂ ਵਾਲੀ ਫੀਲਿੰਗ ਆਊ ਆਪਾਂ ਨੂੰ। ਇਹ ਵੀ ਮੁਕਤਸਰ ਦੇ ਵਿੱਚ ਬਾਈ ਬਹੁਤ ਪਹਿਲੀ ਵਾਰ ਆ ਰਿਹਾ ਮੇਲੇ ਦੇ ਵਿੱਚ।
ਪੂਰੀ ਆਏਗੀ।
ਕਿਹੜਾ ਮਾਡਲ ਹੈ ਜੀ ਇਹ?
ਕੇਦਾਰਨਾਥ ਯਾਤਰਾ ਦਾ ਮਾਡਲ ਆ।
ਕੇਦਾਰਨਾਥ ਯਾਤਰਾ ਦਾ ਮਾਡਲ ਹੈ। ਇਹਦੇ ਵਿੱਚ ਕੀ ਹੋਊਗਾ?
ਇਹਦੇ ਵਿੱਚ ਬਸ ਪਬਲਿਕ ਇੱਥੋਂ ਫ੍ਰੀ ਦਰਸ਼ਨ ਆ, ਉੱਪਰ ਜਾਣਗੇ ਆਪਣਾ, ਉੱਪਰ ਜਾ ਕੇ ਆਪਣਾ ਦੇਖ ਕੇ ਘੁੰਮ ਫਿਰ ਕੇ ਪੂਰੇ ਮੇਲੇ ਦਾ ਉਹ ਨਾਲੇ ਫੋਟੋ ਵਗੈਰਾ ਸ਼ੂਟ ਕਰਨਗੇ ਆਪਣਾ, ਸਾਰਾ ਮੇਲਾ ਦਿਖੇਗਾ ਉੱਥੋਂ।
ਹਾਂਜੀ। ਅੱਛਾ, ਸਾਰਾ ਮੇਲਾ ਦਿਸੂਗਾ। ਠੀਕ ਹੈ ਜੀ, ਠੀਕ ਹੈ। ਵੀ ਬਹੁਤ।
ਉਸ ਤੋਂ ਬਾਅਦ ਇੱਕ ਇੱਥੇ ਸਰਕਸ ਆ ਰਹੀ ਆ, ਇੱਕ ਇੱਥੇ ਸਰਕਸ ਆ ਰਹੀ ਆ, ਉਹ ਸਰਕਸ ਵੀ ਫਿੱਟ ਹੋ ਜਾਏਗੀ ਬਾਈ ਇੱਕ ਦੋ ਦਿਨ ਦੇ ਵਿੱਚ।
ਹਾਂਜੀ, ਸਰਕਸ। ਠੀਕ ਹੈ ਜੀ।
ਕਾਫੀ ਹੋਰ ਝੂਲੇ ਹੋਰ ਬਹੁਤ ਆ ਰਹੇ, ਬਾਕੀ ਛੋਟੇ ਬੱਚਿਆਂ ਲਈ ਵੀ ਬੜੇ ਡਿਫਰੈਂਟ ਝੂਲੇ ਆ ਰਹੇ ਆ।
ਅੱਛਾ ਜੀ, ਵੀ ਮੇਲੇ ਦਾ ਜਿਹੜਾ ਐਤਕੀ ਮਾਹੌਲ ਆ ਨਾ, ਨਜ਼ਾਰੇ ਵਾਲਾ, ਪੂਰਾ ਘੈਂਟ ਮਾਹੌਲ ਆ।
ਤੇ ਹਾਂ, ਬੜੇ ਝੂਲੇ ਆਣਗੇ, ਬਿਲਕੁਲ ਬਿਲਕੁਲ ਝੂਲੇ ਵੱਡੇ ਆਣਗੇ।
ਹਾਂਜੀ, ਧੰਨਵਾਦ ਸਰ।
ਨਹੀਂ ਨਹੀਂ, ਠੀਕ ਹੈ, ਧੰਨਵਾਦ।